ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵਲੌਗ ਤੇ। ਦੋਸਤੋ, ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਹੁਣ ਮੈਂ ਪੀਣ ਲੱਗਾ ਦੁੱਧ ਨਾਲ ਟਾਈਗਰ ਕਰੰਚ। ਦੋਸਤੋ, ਦੇਖੋ ਨੱਚਣ ਡਿਆ ਆ ਵੰਸ਼, ਗਾਣਾ ਲੱਗਾ ਪਿਆ ਆ, ਨੱਚਣ ਡਿਆ ਆ। ਦੇਖੋ ਦੋਸਤੋ। ਦੁੱਧ ਦੋਸਤੋ ਪੀ ਲਿਆ ਆ। ਦੋਸਤੋ, ਹੁਣ ਅਸੀਂ ਚੱਲੇ ਆ ਘੁੰਮਣ ਫਿਰਨ। ਆਹ ਦੇਖੋ ਦੋਸਤੋ, ਦੋਸਤੋ ਕੀ ਕਰਨ ਡਿਆ ਆ ਪਿੱਛੇ, ਮੋਟਰਸਾਈਕਲ ਫੜਨ ਡਿਆ ਆ। ਦੋਸਤੋ, ਮੋਟਰਸਾਈਕਲ ਸਟਾਰਟ ਕਰ ਲਿਆ ਆ। ਦੋਸਤੋ, ਮੋਟਰਸਾਈਕਲ ਤੇ ਬਹਿ ਚੁੱਕੇ ਆ, ਹੁਣ ਅਸੀਂ ਚੱਲੇ ਆ। ਦੋਸਤੋ, ਆਹ ਦੇਖੋ ਕਿੰਨੇ ਪਿਆਰੇ ਪਿਆਰੇ ਘੁੰਮਣ ਡਏ ਆ। ਦੋਸਤੋ, ਜਿਹੜੀ ਇਹ ਸਾਰੀ ਜਗ੍ਹਾ ਆ, ਇਹ ਸੈਂਟਰ ਗਵਰਨਮੈਂਟ ਦੀ ਜਗ੍ਹਾ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਲੰਬੀ ਆ। ਇਹ ਸਾਰੀ ਉਹਨਾਂ ਦੀ ਜਗ੍ਹਾ ਆ। ਆਹ ਵੀ ਉਹਨਾਂ ਦੀ ਜਗ੍ਹਾ ਆ, ਆਹ ਵੀ। ਦੋਸਤੋ, ਆਹ ਹੈਗਾ ਸਾਡੇ ਕਰਤਾਰਪੁਰ ਦਾ ਦੁਸ਼ਹਿਰਾ ਗਰਾਊਂਡ। ਦੇਖੋ ਦੋਸਤੋ। ਦੋਸਤੋ, ਇਹ ਕਪੂਰਥਲਾ ਰੋਡ ਵਾਲਾ ਦੁਸ਼ਹਿਰਾ ਗਰਾਊਂਡ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਆਹ ਦੇਖੋ ਮੇਰਾ ਦੋਸਤ। ਦੋਸਤੋ, ਦੇਖੋ ਸ਼ੇਰ ਦੀ ਆਵਾਜ਼ ਦੇ ਵਿੱਚ ਗਾਂ ਜਾਣ ਡਈ ਆ। ਦੋਸਤੋ, ਸ਼ੇਰ ਦੀ ਆਵਾਜ਼ ਦੇ ਵਿੱਚ ਬੱਚਾ ਜਾਣ ਡਿਆ ਆ ਗਾਂ ਦਾ। ਦੋਸਤੋ, ਸ਼ੇਰ ਦੀ ਆਵਾਜ਼ ਦੇ ਵਿੱਚ ਜਾਣ ਡਿਆ ਵਾ ਬੱਚਾ। ਦੋਸਤੋ, ਪਹੁੰਚਣ ਵਾਲੇ ਹੀ ਆ। ਦੋਸਤੋ, ਗਲੀਆਂ ਦੇਖੋ ਕਿੰਨੀਆਂ ਬਰੀਕ ਆ। ਮੈਂ ਪਹੁੰਚ ਚੁੱਕਿਆ ਆਪਣੇ ਦੋਸਤ ਕੇ। ਦੋਸਤੋ, ਆਹ ਦੇਖੋ ਮੇਰਾ ਦੋਸਤ ਕਾਰਤਿਕ ਪੌਲ। ਦੋਸਤੋ, ਆਪਣੇ ਦੋਸਤ ਦੇ ਘਰ ਆ ਚੁੱਕਿਆ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਆਹ ਸਾਡੇ ਕਰਤਾਰਪੁਰ ਦਾ ਰੇਲਵੇ ਸਟੇਸ਼ਨ ਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਸਾਡੇ ਕਰਤਾਰਪੁਰ ਦਾ ਰੇਲਵੇ ਸਟੇਸ਼ਨ। ਦੋਸਤੋ, ਅਸੀਂ ਹੁਣ ਆਏ ਹਾਂ ਰੇਲਵੇ ਸਟੇਸ਼ਨ ਤੇ। ਜਿਹੜੀ ਆਹ ਵਾਲੀ ਸਾਈਡ ਆ, ਇਹ ਬਣਨ ਡਈ ਆ ਹੁਣ। ਜਿਹੜੀ ਆਹ ਵਾਲੀ ਸਾਈਡ ਆ, ਇਹ ਨਵੀਂ ਬਣਨ ਡਈ ਆ। ਹੁਣ ਰੇਲਵੇ ਸਟੇਸ਼ਨ ਹੋਰ ਵੱਡਾ ਕਰਤਾ, ਜੋ ਕਿ ਹੁਣ ਬਹੁਤ ਵਧੀਆ ਲੱਗਣ ਡਿਆ, ਤੁਸੀਂ ਦੇਖ ਸਕਦੇ ਹੋ।
ਉਧਰ ਦੋਸਤੋ ਲੱਗਣ ਡਏ ਆ ਪੇਚੇ। ਦੋਸਤੋ, ਹੁਣ ਆ ਰਹੀ ਹੈ ਟ੍ਰੇਨ, ਤੁਹਾਨੂੰ ਮੈਂ ਦਿਖਾਉਣਾ ਟ੍ਰੇਨ। ਦੇਖੋ ਦੋਸਤੋ, ਟ੍ਰੇਨ ਆ ਚੁੱਕੀ ਆ। ਦੋਸਤੋ, ਹੁਣ ਅਸੀਂ ਚੱਲੇ ਆਂ। ਟਾਵਰ ਦੇਖੋ ਦੋਸਤੋ, ਕਿੰਨਾ ਵੱਡਾ ਆ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਚੱਲੇ ਆਂ। ਦੋਸਤੋ, ਕਈਆਂ ਦੀ ਲਾਈਫ ਕਿੰਨੀ ਮੁਸ਼ਕਿਲ ਆ। ਜਿਹੜੇ ਪ੍ਰਵਾਸੀ ਲੋਕ ਆ, ਉਹ ਦੇਖੋ ਦੋਸਤੋ, ਮੁਸ਼ਕਿਲ ਰਹਿੰਦੇ ਆ। ਦੋਸਤੋ, ਆਪਣੀ ਗਲੀ ਦੇ ਵਿੱਚ ਆ ਚੁੱਕੇ ਆਂ। ਦੋਸਤੋ, ਘਰੇ ਆ ਚੁੱਕੇ ਆਂ। ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ।